ਪੰਜਾਬ 'ਚ ਨਿਵੇਸ਼ ਨਾਲ ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ, ਉੱਥੇ ਹੀ ਸੂਬੇ ਦੀ ਆਰਥਿਕ ਤਰੱਕੀ ਨੂੰ ਹੋਰ ਹੁਲਾਰਾ ਮਿਲੇਗਾ। ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ ਜੀ, ਨਾ ਕੋਈ ਛੁੱਟੀ ਨਾ ਆਰਾਮ, ਤੇ ਵਧੀਆ ਕੰਮ ਕਰਦੇ ਵੀ ਹੈਗੇ ਤੇ ਇਦਾਂ ਹੀ ਕੰਮ ਕਰਦੇ ਰਹਿਣ। ਆਪਣੇ ਜਾਪਾਨ ਦੌਰੇ ਉੱਤੇ ਵੱਖ-ਵੱਖ ਕੰਪਨੀਆਂ ਦੇ ਨਾਲ ਮੀਟਿੰਗ ਕਰਦੇ ਹੈਗੇ ਭਗਵੰਤ ਮਾਨ ਸਾਹਿਬ, ਤੇ ਅੱਜ ਪਹਿਲਾ ਦਿਨ ਸੀਗਾ। ਭਗਵੰਤ ਮਾਨ ਨੇ ਆਪਣੇ ਜਾਪਾਨ ਦੌਰੇ ਤੇ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਜਾਪਾਨ ਦੌਰੇ ਤੇ ਪਹਿਲੇ ਦਿਨ JBIC, Aisan Industry, Yamaha, Honda Motor, JICA South Asia Department ਦੇ Director General, Toray Industries, Parliamentary Vice Ministry of Economy, Trade and Industry (METI) ਅਤੇ Fujitsu Limited ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰਕੇ ਪੰਜਾਬ 'ਚ ਨਿਵੇਸ਼ ਕਰਨ ਲਈ ਸੱਦਾ ਦਿੱਤਾ। ਕੰਪਨੀਆਂ ਨੇ ਪੰਜਾਬ 'ਚ ਨਿਵੇਸ਼ ਕਰਨ 'ਚ ਵੱਡਾ ਉਤਸ਼ਾਹ ਦਿਖਾਇਆ। ਪੰਜਾਬ 'ਚ ਨਿਵੇਸ਼ ਨਾਲ ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ, ਉੱਥੇ ਹੀ ਸੂਬੇ ਦੀ ਆਰਥਿਕ ਤਰੱਕੀ ਨੂੰ ਹੋਰ ਹੁਲਾਰਾ ਮਿਲੇਗਾ। ਅਸੀਂ ਸਰਕਾਰ ਵੱਲੋਂ ਹਰ ਪੱਖੋਂ ਯੋਗਦਾਨ ਦੇਣ ਦਾ ਵੀ ਭਰੋਸਾ ਦਿੱਤਾ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਆਪਣੇ ਹੈਗੇ ਜੀ ਜਾਪਾਨ ਦੌਰੇ ਦੇ ਉੱਤੇ, ਤੇ ਉਹਨਾਂ ਨੇ ਪਹਿਲੇ ਦਿਨ ਆਪਣੇ ਜਾਪਾਨ ਦੌਰੇ ਤੇ ਵੱਖ-ਵੱਖ ਜਾਪਾਨੀ ਕੰਪਨੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਪੰਜਾਬ ਦੇ ਵਿੱਚ ਨਿਵੇਸ਼ ਕਰਨ ਵਾਲੇ ਬਾਰੇ ਜੋ ਹੈ ਗੱਲ ਕੀਤੀ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਕੰਪਨੀਆਂ ਨੇ ਜੋ ਹੈ ਪੰਜਾਬ ਵਿੱਚ ਨਿਵੇਸ਼ ਕਰਨ ਦੇ ਵਿੱਚ ਜੋ ਹੈ ਉਤਸ਼ਾਹ ਦਿਖਾਇਆ ਹੈਗਾ। ਇਹ ਜੋ ਉਤਸ਼ਾਹ ਹੈ, ਇਸ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਪੰਜਾਬ ਦੇ ਵਿੱਚ ਜੋ ਹੈ ਇਨਵੈਸਟਮੈਂਟ ਆਵੇਗੀ, ਜਿਸ ਦੇ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਆਪਣੇ ਵਿਦੇਸ਼ ਦੌਰੇ ਤੇ ਕੰਮ ਕਰ ਰਹੇ ਭਗਵੰਤ ਮਾਨ ਸਾਹਿਬ ਨੇ ਵੱਡਾ ਐਲਾਨ ਕੀਤਾ ਤੇ ਪੰਜਾਬ ਦੀ ਇੰਡਸਟਰੀ ਨੂੰ ਵਧਾਉਣ ਦੇ ਲਈ ਜਾਪਾਨ ਗਏ ਸੀਗੇ ਤੇ ਉੱਥੇ ਮੀਟਿੰਗਾਂ ਕਰਕੇ ਪੰਜਾਬ ਦੇ ਲਈ ਨਿਵੇਸ਼ ਲਿਆਉਣ ਦਾ ਪ੍ਰਬੰਧ ਕੀਤਾ ਭਗਵੰਤ ਮਾਨ ਸਾਹਿਬ ਨੇ। ਵੱਡੀ ਗੱਲ ਹੈਗੀ ਹੈ ਜੀ, ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਹੈ ਜੀ, ਨਾ ਕੋਈ ਛੁੱਟੀ ਨਾ ਆਰਾਮ, ਤੇ ਵਧੀਆ ਕੰਮ ਕਰਦੇ ਵੀ ਹੈਗੇ ਤੇ ਇਦਾਂ ਹੀ ਕੰਮ ਕਰਦੇ ਰਹਿਣ। ਆਪਣੇ ਜਾਪਾਨ ਦੌਰੇ ਉੱਤੇ ਵੱਖ-ਵੱਖ ਕੰਪਨੀਆਂ ਦੇ ਨਾਲ ਮੀਟਿੰਗ ਕਰਦੇ ਹੈਗੇ ਭਗਵੰਤ ਮਾਨ ਸਾਹਿਬ, ਤੇ ਅੱਜ ਪਹਿਲਾ ਦਿਨ ਸੀਗਾ। ਅੱਗੇ ਦੇਖਣਾ ਹੋਵੇਗਾ ਕਿ ਹੋਰ ਕਿਹੜੇ ਜੋ ਹੈ ਫੈਸਲੇ ਲੈਂਦੀ ਹੈਗੀ ਹੈ ਭਗਵੰਤ ਮਾਨ ਦੀ ਸਰਕਾਰ ਤੇ ਜਾਪਾਨ ਦੇ ਵਿੱਚ ਕੀ ਫਾਇਦਾ ਹੋਏਗਾ ਪੰਜਾਬੀਆਂ ਨੂੰ। ਇਹ ਵੱਡੀ ਗੱਲ ਹੈਗੀ ਜੀ, ਇਨਵੈਸਟਮੈਂਟ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਤਾਂ ਹੀ ਬਾਹਰਲਾ ਪੈਸਾ ਆਏਗਾ ਤੇ ਜਿਹੜਾ ਕਰਜ਼ੇ ਦੇ ਵਿੱਚ ਹੈਗਾ ਪੰਜਾਬ, ਉਹ ਉਸ ਤੋਂ ਉਭਰੇਗਾ ਤੇ ਇਹ ਆਮ ਲੋਕਾਂ ਨੂੰ ਵੀ ਕਾਫੀ ਫਾਇਦਾ ਹੋਏਗਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਮ ਲੋਕਾਂ ਤੱਕ ਗੱਲ ਪਹੁੰਚੇ।
ਤੇ ਪੰਜਾਬ ਨੂੰ ਪਸੰਦ ਕਰਨ ਵਾਲੇ ਲੋਕ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ, ਚੈਨਲ ਸਬਸਕ੍ਰਾਈਬ ਕਰਨ। ਅਸੀਂ ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਆਪਣੇ ਜਾਪਾਨ ਦੇ ਦੌਰੇ ਤੇ ਵੱਡੀ ਗੱਲ ਕਹੀ।